ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਪੰਥ ਰਤਨ ਜਥੇਦਾਰ ਗੁਰਚਰਨ ਸਿੰਘ ਟੌਹੜਾ ਜੀ ਦੀ 100ਵਾਂ ਜਨਮ ਦਿਵਸ ਮਨਾਉਣ ਦਾ ਜਿਹੜਾ ਫੈਸਲਾ ਕਰਿਆ। ਪੰਥ ਰਤਨ ਜਥੇਦਾਰ ਗੁਰਚਰਨ ਸਿੰਘ ਟੌਹੜਾ ਜੀ ਇਸ ਜ਼ਿਲ੍ਹੇ ਦੀ ਰਹਿਨੁਮਾਈ ਕਰਦੇ ਰਹੇ। ਸੋ ਲੋੜ ਆ ਇਸ ਤਰ੍ਹਾਂ ਦੇ ਜਿਹੜੇ ਉਪਰਾਲਿਆਂ ਦਾ ਮੇਨ ਮਕਸਦ ਇਹੀ ਆ ਕਿ ਜੋ ਪੰਥ ਰਤਨ ਜਥੇਦਾਰ ਗੁਰਚਰਨ ਸਿੰਘ ਟੌਹੜਾ ਜੀ ਦੀ ਸੋਚ ਸੀਗੀ ਨਾ ਜੀ, ਉਸ ਸੋਚ ਤੇ ਪਹਿਰਾ ਦਈਏ। ਉਹਨਾਂ ਨੇ ਪੂਰੀ ਜ਼ਿੰਦਗੀ ਕੌਮ ਦੀ, ਪੰਥ ਦੀ, ਪੰਜਾਬ ਦੀ, ਦੇਸ਼ ਦੀ ਜਿਹੜੀ ਸੇਵਾ ਕੀਤੀ ਔਰ ਇੱਕ ਪਿੰਡ 'ਚ ਪੈਦਾ ਹੋ ਕੇ ਆਖਰੀ ਸਮੇਂ ਤੱਕ ਪਿੰਡ 'ਚ ਹੀ ਰਹੇ ਔਰ ਬੇਦਾਗ ਸ਼ਖਸੀਅਤ ਵੱਲੋਂ ਉਹਨਾਂ ਨੇ ਆਪਣਾ ਜੀਵਨ ਜਿਹੜਾ ਉਹ ਜੀਆ। ਸੋ ਕੌਮ ਦਾ ਸਰਮਾਇਆ ਹੈ। ਜਿਹੜੀ ਉਹਨਾਂ ਦੀ ਅਸਲੀ ਵਿਰਾਸਤ ਉਹੀ ਆ ਜਿਹੜਾ ਉਹਨਾਂ ਦੀ ਸੋਚ ਤੇ ਪਹਿਰਾ ਦੇਊਗਾ। ਮਤਲਬ ਜੋ ਗੁਰਚਰਨ ਸਿੰਘ ਟੌਹੜਾ ਜੀ ਦੀ ਸੋਚ ਸੀਗੀ ਕੌਮ ਪ੍ਰਤੀ, ਪੰਥ ਪ੍ਰਤੀ, ਉਹ ਸਦਾ ਕਿਹਾ ਕਰਦੇ ਤੇ ਵੀ ਪਾਰਟੀ ਆਪਣੀ ਮਾਂ ਹੁੰਦੀ ਆ, ਪਾਰਟੀ ਦੀ ਪਿੱਠ 'ਚ ਛੁਰਾ ਨਹੀਂ ਮਾਰਨਾ ਚਾਹੀਦਾ। ਕੁਝ ਲੋਕ ਅੱਜ ਕੱਲ੍ਹ ਇੱਧਰ ਉੱਧਰ ਦੀਆਂ ਗੱਲਾਂ ਕਰਦੇ ਆ, ਉਹ ਆਪਣੀ ਆਤਮਾ ਤੋਂ ਹੀ ਪੁੱਛ ਲੈਣ ਕਿ ਉਹਨਾਂ ਦੀ ਸੋਚ ਨੂੰ ਕਿੰਨਾ ਕੁ ਉਹਨਾਂ ਨੇ ਅਪਣਾਇਆ।
ਅਕਾਲੀ ਦਲ ਸੁਧਾਰ ਲਹਿਰ ਵੱਲੋਂ ਵੀ ਵੱਖਰਾ ਪ੍ਰੋਗਰਾਮ ਕੀਤਾ ਜਾ ਰਿਹਾ।
ਅੱਜ ਬਿਆਨ ਮੈਂ ਪੜ੍ਹ ਰਿਹਾ ਸੀ ਕਿ ਇੱਕ ਲੀਡਰ ਦਾ, ਉੱਥੋਂ ਆਇਆ ਤਾਂ ਟੌਹੜਾ ਪਿੰਡ ਤੋਂ, ਕਹਿੰਦਾ ਜੀ ਮੈਂ ਤਾਂ BJP 'ਚ ਹਾਂ, ਮੇਰੇ ਘਰ ਤੇ BJP ਦਾ ਝੰਡਾ ਲੱਗਿਆ ਹੋਇਆ, ਪਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਦੁੱਖ ਨਿਵਾਰਨ ਸਾਹਿਬ ਇਹ ਪ੍ਰੋਗਰਾਮ ਨਹੀਂ ਲਿਖਣਾ ਚਾਹੀਦਾ। ਸੋ ਮਤਲਬ ਇਹ ਟੌਹੜਾ ਸਾਹਿਬ ਦੀ ਸੋਚ ਸੀਗੀ। ਅਫਸੋਸ ਦੀ ਗੱਲ ਹੈ ਕਿ ਉਸ ਮਹਾਨ ਸ਼ਖਸੀਅਤ ਦੇ ਘਰ ਤੇ ਕਿਸੇ ਹੋਰ ਪਾਰਟੀ ਦਾ ਜਿਹੜਾ ਝੰਡਾ ਲੱਗਦਾ ਹੋਏ ਔਰ ਉਹ ਪੰਥ ਨੂੰ ਨਸੀਹਤ ਦੇਣ ਵੀ ਤੁਸੀਂ ਇਹ ਜਨਮ ਦਿਨ ਨਾ ਮਨਾਓ। ਸੋ ਜ਼ਰੂਰੀ ਆ, ਮੈਂ ਬਹੁਤਾ ਕੁਛ ਨਹੀਂ ਕਹਿੰਦਾ, ਮੈਂ ਉਹਨਾਂ ਭਰਾਵਾਂ ਨੂੰ ਵੀ ਬੇਨਤੀ ਕਰਦਾ ਕਿ ਉਹਨਾਂ ਦੀ ਸੋਚ ਤੇ ਪਹਿਰਾ ਦਿਓ, ਜੋ ਉਹਨਾਂ ਦੀ ਸੋਚ ਸੀਗੀ, ਉਹਨਾਂ ਦਾ ਕਰੈਕਟਰ ਆ ਜਿਹੜਾ ਉਹਨਾਂ ਦੇ ਕੰਮਾਂ 'ਚ ਨਜ਼ਰ ਆਉਂਦਾ ਸੀਗਾ, ਕਹਿਣੀ ਔਰ ਕਰਨੀ ਦੇ ਉਹ ਪੱਕੇ ਸੀਗੇ। ਸੋ ਅੱਜ ਉਹ ਲੀਡਰ ਆਪਣੀ ਆਤਮਾ ਤੋਂ ਹੀ ਪੁੱਛ ਲੈਣ ਕਿ ਸ਼੍ਰੋਮਣੀ ਅਕਾਲੀ ਦਲ ਦੇ ਨਾਲ ਕਿੰਨਾ ਕੁ ਡਟ ਕੇ ਖੜਦੇ ਆ ਜਦੋਂ ਜ਼ਰੂਰਤ ਪੈਂਦੀ ਆ।
ਸ਼ਰਮਾ ਜੀ, ਲੋਕ ਸਭਾ ਚੋਣਾਂ ਤੋਂ ਪਹਿਲਾਂ ਸੁਰਜੀਤ ਸਿੰਘ ਰੱਖੜਾ ਤੇ ਪ੍ਰੇਮ ਸਿੰਘ ਚੰਦੂਮਾਜਰਾ ਵੱਲੋਂ ਬਿਆਨ ਦਿੱਤੇ ਜਾ ਰਹੇ BJP ਨਾਲ ਸਮਝੌਤਾ ਹੋਣਾ ਚਾਹੀਦਾ, ਕੀ ਇਸ ਦਾ ਖਮਿਆਜਾ ਸ਼੍ਰੋਮਣੀ ਅਕਾਲੀ ਦਲ ਨੂੰ ਲੋਕ ਸਭਾ 'ਚ ਭੁਗਤਣਾ ਪਏਗਾ?
ਦੇਖੋ, ਕੋਰ ਕਮੇਟੀ ਦਾ ਮੈਂ ਵੀ ਮੈਂਬਰ ਹਾਂ। ਬਿਲਕੁਲ ਕੋਰ ਕਮੇਟੀ 'ਚ ਇਹ ਗੱਲ ਕਲੀਅਰ ਹੋ ਗਈ ਤੀ ਵੀ ਸ਼੍ਰੋਮਣੀ ਅਕਾਲੀ ਦਲ ਆਪਣੇ ਸਿਧਾਂਤਾਂ ਔਰ ਅਸੂਲਾਂ ਤੇ ਪਹਿਰਾ ਦੇਊਗਾ, ਸਿਧਾਂਤਾਂ ਔਰ ਅਸੂਲਾਂ ਤੋਂ ਬਗੈਰ ਕਿਸੇ ਨਾਲ ਵੀ ਸਮਝੌਤਾ ਨਹੀਂ ਕਰੂਗਾ, ਚਾਹੇ ਸੀਟ ਆਏ ਚਾਹੇ ਨਾ ਆਏ, ਚਾਹੇ ਪੰਜਾਬ 'ਚ ਸਰਕਾਰ ਬਣੇ ਚਾਹੇ ਨਾ ਬਣੇ। ਇਹ ਫੈਸਲਾ ਕੋਰ ਕਮੇਟੀ ਦੀ ਮੀਟਿੰਗ 'ਚ ਹੋਇਆ ਤਾਂ ਵੀ ਸਭ ਤੋਂ ਪਹਿਲਾਂ ਕਿਸਾਨੀ ਦੇ ਮਸਲੇ, ਬੰਦੀ ਸਿੰਘਾਂ ਦੇ ਮਸਲੇ, ਨੰਦੇੜ ਸਾਹਿਬ ਦਾ ਮਸਲਾ, ਗੁਰੂ ਧਾਮਾਂ ਦੇ ਕਬਜ਼ਾ ਕਰਨ ਦੇ ਮਸਲੇ, ਸਾਰੇ ਫੈਸਲੇ ਮਸਲੇ ਜਦ ਤੱਕ ਵਿਚਾਰੇ ਨਹੀਂ ਜਾਂਦੇ ਵੀ ਆਪਾਂ ਕਿਸੇ ਪਾਰਟੀ ਨਾਲ ਕੋਈ ਸਮਝੌਤਾ ਨਹੀਂ ਕਰਨਾ। ਪਰ ਇਹਨਾਂ ਲੀਡਰਾਂ ਨੇ ਬਾਰ-ਬਾਰ ਜਿਹੜੀ ਬਿਆਨਬਾਜ਼ੀ BJP ਦੇ ਹੱਕ 'ਚ ਕਰੀ, ਉਹਦਾ ਨੁਕਸਾਨ ਸਾਨੂੰ ਪਿੰਡਾਂ ਦੇ ਅੰਦਰ ਭੁਗਤਣਾ ਪਿਆ। ਜਿਹੜੇ ਸਾਡੇ ਪੇਂਡੂ ਵੋਟਰ ਤੇ ਡਬਲ ਮਾਈਂਡਡ ਹੋ ਗਏ ਵੀ ਕਦੇ ਜਿੱਤ ਕੇ BJP ਨਾਲ ਨਾ ਚਲੇ ਜਾਣ, ਜਿਹਦਾ ਨੁਕਸਾਨ ਆਪਾਂ ਸਾਰਿਆਂ ਨੂੰ ਹੋਇਆ, ਇਹਨਾਂ ਦੀ ਮਿਹਰਬਾਨੀ ਸਦਕੇ ਹੋਇਆ। ਅੱਜ ਸਭ ਤੋਂ ਵੱਧ ਝੰਡਾ ਵੀ ਇਹੀ ਚੱਕੀ ਫਿਰਦੇ। Thank you.
ਕੋਈ ਤਰ੍ਹਾਂ ਦੀ ਸ਼ਤਾਬਦੀਆਂ ਨੌਜਵਾਨਾਂ ਨੂੰ ਕਿਸ ਤਰ੍ਹਾਂ ਸੇਧ ਦਿੰਦੀਆਂ ਨੇ?
ਜਿਹੜੇ ਪੰਥ ਰਤਨ ਗੁਰਚਰਨ ਸਿੰਘ ਟੌਹੜਾ ਸੀਗੇ, ਸਾਨੂੰ ਮਾਣ ਹੈ ਵੀ ਸਾਡੇ ਇਲਾਕੇ ਦੇ ਸੀਗੇ। ਨੌਜਵਾਨਾਂ ਨੂੰ ਹਮੇਸ਼ਾ ਉਹਨਾਂ ਦੀ ਸੇਧ ਲੈ ਕੇ ਚੱਲਣੀ ਚਾਹੀਦੀ ਹੈ। ਸਰਦਾਰ ਸਰਬਜੀਤ ਸਿੰਘ ਝਿੰਜਰ ਦੇ ਰਹਿਨੁਮਾਈ ਦੇ ਵਿੱਚ ਯੂਥ ਅਕਾਲੀ ਦਲ ਗੁਰਦੁਆਰਾ ਦੁੱਖਨਿਵਾਰਨ ਸਾਹਿਬ ਉਹਨਾਂ ਦੀ ਯਾਦ ਵਿੱਚ ਭਾਰੀ ਇਕੱਠ ਕਰੇਗਾ ਅਤੇ ਅਸੀਂ ਸ਼ਰਧਾ ਦੇ ਫੁੱਲ ਭੇਟ ਕਰਦੇ ਹਾਂ। ਨੌਜਵਾਨਾਂ ਨੂੰ ਅਪੀਲ ਹੈ ਵੀ ਉਹਨਾਂ ਦੇ ਜੀਵਨ ਨੂੰ ਪ੍ਰਭਾਵਿਤ ਹੋ ਕੇ ਉਹਨਾਂ ਤੋਂ ਕੁਝ ਸਿੱਖਣਾ ਚਾਹੀਦਾ।
ਮੈਂ ਪਹਿਲਾਂ ਬਹੁਤ ਧੰਨਵਾਦ ਕਰਦਾ ਸ੍ਰੀ ਐਨ.ਕੇ. ਸ਼ਰਮਾ ਜੀ ਦਾ, ਜਿਹੜੇ ਉਚੇਚੇ ਤੌਰ ਤੇ ਇਸ ਮੀਟਿੰਗ ਦੀ ਪ੍ਰਧਾਨਗੀ ਕਰਨ ਲਈ ਆਏ। ਰਾਜੂ ਖੰਨਾ ਜੀ ਸਾਡੇ ਵਿਸ਼ੇਸ਼ ਮਹਿਮਾਨ ਤੇ ਆਏ। ਸੋ ਅਸੀਂ ਬਹੁਤ ਹੀ ਸਾਰੇ ਪੰਥ ਰਤਨ ਗੁਰਚਰਨ ਸਿੰਘ ਟੌਹੜਾ ਸਾਹਿਬ ਨੂੰ ਪਿਆਰ ਕਰਦੇ ਹਾਂ, ਕਿਉਂਕਿ ਉਹਨਾਂ ਦੀ ਧਰਤੀ ਤੇ ਜੰਮੇ ਪਲੇ ਹਾਂ। ਉਹਨਾਂ ਦਾ ਸਤਿਕਾਰ ਪੂਰੀ ਦੁਨੀਆ ਵਿੱਚ ਹੈ ਤੇ ਉਹਨਾਂ ਦਾ ਜਿਹੜਾ ਜਨਮ ਸ਼ਤਾਬਦੀ ਹੈ, ਉਹ ਸ਼੍ਰੋਮਣੀ ਅਕਾਲੀ ਦਲ ਵੱਲੋਂ ਜਾ ਕੇ ਦੁੱਖ ਨਿਵਾਰਨ ਸਾਹਿਬ ਗੁਰਦੁਆਰਾ ਸਾਹਿਬ 'ਚ ਮਨਾਈ ਜਾ ਰਹੀ ਹੈ। ਅਸੀਂ ਹਲਕੇ ਵਾਲਿਆਂ ਨੇ ਇਹਨਾਂ ਦੋਵੇਂ ਲੀਡਰ ਸਾਹਿਬਾਨ ਨੂੰ ਵਿਸ਼ਵਾਸ ਦਵਾਇਆ ਕਿ ਹਲਕਾ ਨਾਭਾ ਸਾਰੇ ਹਲਕਿਆਂ ਨਾਲੋਂ ਵੱਧ ਚੜ੍ਹ ਕੇ ਉੱਥੇ ਪੁੱਜੇਗਾ ਤੇ ਆਪਣੇ ਮਹਿਬੂਬ ਲੀਡਰ ਨੂੰ ਸਤਿਕਾਰ ਔਰ ਭੇਟ ਕਰੇਗਾ।
ਗੁਰਚਰਨ ਸਿੰਘ ਟੌਹੜਾ ਜੀ ਇੱਕ ਪਰਿਵਾਰਕ ਧੜੇ ਦੇ ਆਗੂ ਨਹੀਂ ਸੀ, ਪੂਰੀ ਸਿੱਖ ਕੌਮ ਦੇ ਆਗੂ ਸੀ। ਸ਼੍ਰੋਮਣੀ ਅਕਾਲੀ ਦਲ ਦੇ ਬੜੀ ਦੇਣ ਆ, ਪੰਥ ਨੂੰ ਬੜੀ ਦੇਣ ਆ। ਸੋ ਉਹਨਾਂ ਦੇ ਜਨਮ ਦਿਨ ਦੇ ਨੂੰ ਸੰਬੰਧ ਦੇ ਵਿੱਚ ਜਿੱਥੇ ਅਕਾਲੀ ਦਲ ਵੱਲੋਂ, SGPC ਵੱਲੋਂ ਦੁੱਖ ਨਿਵਾਰਨ ਸਾਹਿਬ ਮਨਾਇਆ ਜਾ ਰਿਹਾ, ਉਸ ਮੀਟਿੰਗ ਸੰਬੰਧੀ ਸਾਡੇ ਜ਼ਿਲ੍ਹੇ ਦੇ ਇੰਚਾਰਜ ਐਨ.ਕੇ. ਸ਼ਰਮਾ ਜੀ ਆਏ ਨੇ। ਇਸ ਹਲਕੇ ਦੇ ਸੇਵਾਦਾਰ ਮੱਖਣ ਸਿੰਘ ਲਾਲਕਾ ਜੀ, ਉਹ ਸਾਡੇ ਯੂਥ ਦੇ ਆਗੂ ਲੰਗ ਸਾਹਿਬ, ਹੋਰ ਸਾਰੇ ਸਰਕਲ ਪ੍ਰਧਾਨ ਸਾਰੇ ਪਹੁੰਚੇ ਨੇ। ਸਾਰਿਆਂ ਨੂੰ ਵਿਸ਼ਵਾਸ ਦਵਾਇਆ ਸ਼ਰਮਾ ਜੀ ਨੂੰ ਕਿ ਅਸੀਂ ਇਸ 24 ਤਰੀਕ ਨੂੰ ਜਿੱਥੇ ਟੌਹੜਾ ਸਾਹਿਬ ਨੂੰ ਨਤਮਸਤਕ ਸ਼ਰਧਾ ਸਤਿਕਾਰ ਭੇਟ ਕਰਨਾ, ਉੱਥੇ ਹੀ ਟੌਹੜਾ ਸਾਹਿਬ ਦੇ ਜੀਵਨ ਦੇ ਉੱਪਰ ਵੱਖ-ਵੱਖ ਆਗੂਆਂ ਨੇ, ਬੁੱਧੀਜੀਵਾਂ ਨੇ ਉਹਨਾਂ ਦੇ ਵਿਚਾਰ ਰੱਖਣੇ ਨੇ। ਉਹਨੂੰ ਸੁਣ ਕੇ ਸ਼੍ਰੋਮਣੀ ਅਕਾਲੀ ਦਲ ਨੂੰ ਤਗੜਾ ਕਰਨ ਵਾਸਤੇ ਪਿੰਡ ਪਿੰਡ ਦੇ ਵਿੱਚੋਂ ਗੱਡੀਆਂ ਰਾਹੀਂ, ਬੱਸਾਂ ਰਾਹੀਂ ਸੰਗਤਾਂ ਪਹੁੰਚ ਰਹੀਆਂ ਨੇ। ਸੋ ਉਹਨਾਂ ਅੱਜ ਦੀ ਮੀਟਿੰਗ ਦੇ ਵਿੱਚ ਸਾਰਿਆਂ ਨੇ ਭਰੋਸਾ ਦਿੱਤਾ ਕਿ ਬੜੇ ਸ਼ਤਾਬਦੀ ਬੜੇ ਜੰਗੀ ਪੱਧਰ ਤੇ ਬੜੀ ਉਤਸ਼ਾਹ ਨਾਲ ਮਨਾਈ ਜਾ ਰਹੀ ਹੈ। ਸੋ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।